ਸਿਆਸੀ ਮੈਦਾਨ ਵਿੱਚ ਸਿਆਸੀ ਖੇਡ, ਕਿਸ ਨੇ ਕੀਤੀ ਸੰਮਨ ਵਾਲੀ ਝੇਡ? ਮਿਲੀਭੁਗਤ ਜਾਂ ਫਿਰ ਕੁੱਝ ਹੋਰ? ਖੇਲਾ ਹੈ ਤੋ ਸਿਆਸੀ ਮੇਲਾ ਹੈ। ludhiana ਜ਼ਿਮਨੀ ਚੋਣ ਦੀ ਜੰਗ। ਵੈਸੇ ਤਾਂ ਕਹਿੰਦੇ ਨੇ ਜੰਗ ਵਿੱਚ ਕਦੇ ਕਾਮੇਡੀ ਨਹੀਂ ਹੁੰਦੀ, ਪਰ ਹੁਣ ਸਮਾਂ ਬਦਲ ਗਿਆ। ਸਾਲ ਦੋ ਹਜ਼ਾਰ ਪੱਚੀ ਆ ਚੁੱਕਿਆ ਹੈ। ਹੁਣ ਸਿਆਸਤ ਵਿੱਚ ਕਾਮੇਡੀ ਵੀ ਖੂਬ ਹੋ ਰਹੀ ਹੈ। ਖੈਰ, ਹੁਣ ਆਪਾਂ ਤੁਹਾਨੂੰ ਖਬਰ ਸਮਝਾਉਂਦੇ ਹਾਂ। ਕਾਂਗਰਸ ਦੇ ਸਾਬਕਾ ਮੰਤਰੀ ਅਤੇ ਹੁਣ ludhiana ਪੱਛਮੀ ਤੋਂ ਜ਼ਿਮਨੀ ਚੋਣ ਦੇ ਕਾਂਗਰਸੀ ਉਮੀਦਵਾਰ BharatBhushanAshu, ਉਹਨਾਂ ਨੂੰ ਸਵੇਰੇ ਸਵੇਰੇ ਵਿਜੀਲੈਂਸ ਦਾ ਸੰਮਨ ਆਇਆ। ਸੰਮਨ ਅਨਾਜ ਘੋਟਾਲਾ ਮਾਮਲੇ ਵਿੱਚ ਪੁੱਛਗਿੱਛ ਦਾ। ਥੋੜੇ ਸਮੇਂ ਬਾਅਦ ਖਬਰ ਆਈ ਕਿ ਸੰਮਨ ਭੇਜਣ ਵਾਲੇ ਐਸਐਸਪੀ ਨੂੰ ਹੀ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਆਪ ਦਾ ਇਲਜ਼ਾਮ ਸੀ ਕਿ BharatBhushanAshu ਅਤੇ ਐਸਐਸਪੀ ਜਗਤਪ੍ਰੀਤ ਦੋਵੇਂ ਮਿਲੇ ਹੋਏ ਨੇ। ਜੀ ਹਾਂ, ਇੱਕ ਤੇ ਭ੍ਰਸ਼ਟਾਚਾਰ ਦੇ ਇਲਜ਼ਾਮ ਤੇ ਦੂਜਾ ਜਾਂਚ ਕਰਨ ਵਾਲਾ, ਦੋਵੇਂ ਮਿਲੇ ਹੋਏ ਨੇ। aam aadmi party ਨੇ ਆਸ਼ੂ ਤੇ ਇਲਜ਼ਾਮ ਲਗਾਏ ਕਿ ਦੋਵਾਂ ਨੇ ਮਿਲੀ ਭਗਤ ਲਈ, ਸਿਆਸੀ ਸਟੰਟ ਖੇਡਣ ਲਈ ਇਹ ਚਾਲ ਚੱਲੀ। ਆਸ਼ੂ ਦੇ ਇਸ਼ਾਰੇ ਤੇ ਖੁਦ ਨੂੰ ਹੀ ਸੰਮਨ ਭੇਜਣ ਦਾ ਡਰਾਮਾ ਰਚਿਆ ਗਿਆ। ਸੰਮਨ ਦਾ ਰੋਲਾ ਸ਼ੁਰੂ ਹੋਇਆ ਤਾਂ ਆਸ਼ੂ ਵੀ ਆਪਣੇ ਸੀਨੀਅਰ ਕਾਂਗਰਸੀਆਂ ਨਾਲ ਮੀਡੀਆ ਦੇ ਸਾਹਮਣੇ ਆ ਗਏ ਅਤੇ ਆਪ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਨਾਲ ਹੀ aam aadmi party ਦੇ ਉਮੀਦਵਾਰ ਸੰਜੀਵ ਅਰੋੜਾ ਦੀ ਸੰਮਨ ਭੇਜਣ ਵਾਲੇ ਐਸਐਸਪੀ ਨਾਲ ਤਸਵੀਰ ਵੀ ਜਨਤਕ ਕਰ ਦਿੱਤੀ। ਕਿਹਾ ਕਿ ਮੇਰੀ ਕਦੇ ਐਸਐਸਪੀ ਨਾਲ ਮੁਲਾਕਾਤ ਨਹੀਂ ਹੋਈ, ਜੇ ਹੋਈ ਹੈ ਤਾਂ ਸਰਕਾਰ ਸਬੂਤ ਦੇਵੇ। ਸੰਜੀਵ ਅਰੋੜਾ ਕਿਵੇਂ ਐਸਐਸਪੀ ਨੂੰ ਆਦੇਸ਼ ਦੇ ਰਹੇ ਨੇ, ਇਹ ਨੇ ਉਸ ਦੇ ਸਬੂਤ। ਆਸ਼ੂ ਨੇ ਕਿਹਾ ਕਿ ਤਿਆਰੀ ਤਾਂ ਮੈਨੂੰ ਗ੍ਰਿਫਤਾਰ ਕਰਨ ਦੀ ਸੀ, ਪਰ ਜਦੋਂ ਸਿਆਸੀ ਤੌਰ ਤੇ ਡਰਾਮਾ ਪੁੱਠਾ ਪੈ ਗਿਆ ਤਾਂ ਫਿਰ ਹੁਣ ਸਰਕਾਰ ਐਸਐਸਪੀ ਨੂੰ ਸਸਪੈਂਡ ਕਰਕੇ ਪੱਲਾ ਝਾੜਨਾ ਚਾਹੁੰਦੀ ਹੈ।
ludhiana ਦੀ ਜਨਤਾ ਨੇ ਕਾਂਗਰਸ ਦੇ ਉਮੀਦਵਾਰ BharatBhushanAshu ਨੂੰ ਨਕਾਰਿਆ ਹੈ ਔਰ ਦੂਸਰੇ ਬੰਨੇ ਪੰਜਾਬ ਕਾਂਗਰਸ ਦੇ ਵੱਡੇ ਲੀਡਰ, ਚਾਹੇ ਸੁਖੀ ਰੰਧਾਵਾ ਜੀ ਹੋਣ ਜਾਂ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਜੀ ਹੋਣ ਜਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਹੋਣ, ਉਹਨਾਂ ਨੇ ludhiana ਇਲੈਕਸ਼ਨ ਤੋਂ ਦੂਰੀ ਬਣਾਈ ਹੋਈ ਹੈ। ਤਾਂ ਇੱਕ ਨਵੀਂ ਸਹਾਨੁਭੂਤੀ ਦੀ ਸਕ੍ਰਿਪਟ ਲਿਖੀ ਗਈ, ਜਿਹੜੀ ਕਿ ਇਹਨਾਂ ਦੇ ਪੰਜਾਬ ਪ੍ਰਭਾਰੀ ਭੂਪੇਸ਼ ਬਘੇਲ ਜੀ ਨੇ ਲਿਖੀ ਹੈ ਔਰ ਭੂਪੇਸ਼ ਬਘੇਲ ਜੀ ਨੇ ਪੰਜਾਬ ਕਾਂਗਰਸ ਦੇ ਉੱਤੇ ਕਬਜ਼ਾ ਕੀਤਾ ਹੋਇਆ ਹੈ ਔਰ ਇਸ ਤਰੀਕੇ ਨਾਲ ਸਹਾਨੁਭੂਤੀ ਲੈਣ ਦਾ ਉਹਨਾਂ ਨੂੰ ਪੁਰਾਣਾ ਤਜਰਬਾ ਵੀ ਹੈਗਾ। ਛੱਤੀਸਗੜ੍ਹ ਜਦੋਂ ਇਲੈਕਸ਼ਨ ਹੋ ਰਹੇ ਸੀ, ਉਸ ਤੋਂ ਪਹਿਲਾਂ ਖੁਦ ਦੇ ਉੱਤੇ ਈਡੀ ਦੀ ਰੇਡ ਕਰਵਾਉਂਦੇ ਹੈਗੇ ਆ ਔਰ ਅੱਜ ਤੱਕ ਕਦੇ ਗ੍ਰਿਫਤਾਰ ਵੀ ਨਹੀਂ ਹੋਏ। ਲੇਕਿਨ ਸੱਚ ਤੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਆਉਣਾ ਹੀ ਹੁੰਦਾ ਆ। ਔਰ
ਇੱਕ ਡਰਾਮਾ ਇਹ ਵੀ ਰਚਿਆ, ਜਦੋਂ ਰਾਤ ਸਾਢੇ ਨੌ ਵਜੇ ਇਹਨਾਂ ਨੇ ਸੰਮਨ ਭਿਜਵਾਏ ਮੇਰੇ ਘਰੇ, ਮੇਰੇ ਹੀ ਨਹੀਂ, ਮੈਨੂੰ ਬਾਅਦ ਚੋਂ ਪਤਾ ਚੱਲਿਆ ਵੀਹ ਪੱਚੀ ਬੰਦਿਆਂ ਦੇ ਭੇਜੇ। ਪਤਾ ਇਹ ਚੱਲ ਰਿਹਾ ਸੀ ਦੋ ਤਿੰਨ ਦਿਨਾਂ ਤੋਂ ਬਈ ਇਹ ਅਠਾਈ ਦੇ ਅਠਾਈ ਥਾਣਿਆਂ 'ਚ ਲੱਭ ਰਹੇ ਸੀ ਵੀ ਕੋਈ ਪੰਜ ਸਾਲ ਪੁਰਾਣੀ ਕੰਪਲੇਂਟ ਵੀ ਹੈਗੀ ਹੈ ਆਸ਼ੂ ਦੇ ਖਿਲਾਫ ਤਾਂ ਦੱਸੋ, ਤਾਂ ਕਿ ਇਹਨੂੰ ਪਕੜਿਆ ਜਾਏ।
ਬੜੇ ਲੋਕ ਵਿੱਚੋਂ ਦੱਸਦੇ ਸੀਗੇ ਤੇ ਜੇ ਕੋਈ ਹੋਏਗੀ ਤੇ ਕੰਪਲੇਂਟ ਤਾਂ ਹੀ ਉਹ ਪਕੜਨਗੇ। ਕੱਲ੍ਹ ਇੱਕਦਮ ਪਤਾ ਚੱਲਿਆ, ਘਰੋਂ ਘਰਦਿਆਂ ਨੇ ਲਿਖਤਾ ਬਈ ਉਹ ਇਲੈਕਸ਼ਨ 'ਚ ਬਿਜ਼ੀ ਹੈ ਤੇ ਉੱਨੀ ਤਰੀਕ ਤੋਂ ਬਾਅਦ ਤੁਹਾਡੇ ਕੋਲ ਪੇਸ਼ ਹੋਣਗੇ। ਉਸ ਤੋਂ ਬਾਅਦ ਸਵੇਰੇ ਤੁਸੀਂ ਲੋਕਾਂ ਨੇ ਵੀ ਰਿਐਕਸ਼ਨ ਮੰਗੇ ਤੇ ਮੈਂ ਸਭ ਨੂੰ ਇਹੀ ਆਖਿਆ ਬਈ ਕਿਸੇ ਵੀ ਤਫਤੀਸ਼ ਤੋਂ ਅਸੀਂ ਭੱਜਣ ਵਾਲੇ ਨਹੀਂ, ਨਾ ਪਹਿਲਾਂ ਭੱਜੇ ਸੀ ਨਾ ਹੁਣ ਭੱਜਣ ਵਾਲੇ ਆ। ਜਿਹੜੀ ਏਜੰਸੀ ਬੁਲਾਏਗੀ ਅਸੀਂ ਆਵਾਂਗੇ, ਪਰ ਉੱਨੀ ਤਰੀਕ ਤੱਕ ਅਸੀਂ ਇਲੈਕਸ਼ਨ 'ਚ ਆ। ਸਾਡੇ ਇਲੈਕਸ਼ਨ ਨੂੰ ਡੀਰੇਲ ਕਰਨ ਦੀ ਜਿਹੜੀ ਇਹ ਕੋਝੀ ਇਹਨਾਂ ਨੇ ਸਾਜ਼ਿਸ਼ ਰਚੀ ਸੀ, ਅਸੀਂ ਉਹਦੇ 'ਚ ਨਹੀਂ ਆਉਣਾ। ਉੱਨੀ ਤਰੀਕ ਤੋਂ ਬਾਅਦ ਅਸੀਂ ਤੁਹਾਡੇ ਕੋਲ ਆਵਾਂਗੇ, ਜੋ ਮਰਜ਼ੀ ਤੁਸੀਂ ਸਾਡੇ ਕੋਲੋਂ ਸਵਾਲ ਜਵਾਬ ਕਰ ਲਿਓ ਜੀ। ਹੁਣ ਪਤਾ ਚੱਲਿਆ ਵੀ ਐਸਐਸਪੀ ਨੂੰ ਉਹਨਾਂ ਨੇ ਸਸਪੈਂਡ ਕਰ ਦਿੱਤਾ ਵੀ ਇਹਨੂੰ ਬੁਲਾਇਆ ਕਿਉਂ। ਉਹ ਉਦੋਂ ਜਦੋਂ ਜੋ ਇਹਨਾਂ ਦਾ ਡਰਾਮਾ ਇਹਨਾਂ ਤੇ ਪੁੱਠਾ ਪੈਣ ਲੱਗਿਆ। ਆ ਆ ਅਰੋੜਾ ਸਾਹਿਬ ਤੇ ਆ ਐਸਐਸਪੀ ਵਿਜੀਲੈਂਸ ਬੈਠਾ ਹੈ, ਆ ਸਾਹਿਬ ਹੁਕਮ ਲੈ ਰਹੇ ਆ ਸਾਹਿਬ ਉਹਨਾਂ ਤੋਂ।
ਕੌਣ ਕਿਸ ਦੇ ਸੰਪਰਕ ਵਿੱਚ ਹੈ, ਹਾਲੇ ਇਹ ਸਵਾਲ ਹੈ, ਪਰ ਸਿਆਸੀ ਮੈਦਾਨ ਵਿੱਚ ਇਸ ਖਬਰ ਨੇ ਭਾਂਬੜ ਜ਼ਰੂਰ ਮਚਾ ਦਿੱਤੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਆਪ ਤੇ ਕਾਂਗਰਸ ਦੋਵਾਂ ਨੂੰ ਆੜੇ ਹੱਥੀਂ ਲਿਆ ਤੇ ਸੰਮਨ ਵਾਲੀ ਸਿਆਸਤ ਨੂੰ ਅੰਦਰ ਖਾਤੇ ਦੋਹਾਂ ਪਾਰਟੀਆਂ ਦੀ ਮਿਲੀਭੁਗਤ ਦੇ ਸਬੂਤ ਕਰਾਰ ਦਿੱਤਾ। ਨਾਲ ਹੀ ਉਹਨਾਂ ਕਿਹਾ ਕਿ ਦਿੱਲੀ ਵਿੱਚ ਇੰਡੀਆ ਗੱਠਜੋੜ ਵਿੱਚ ਭਾਈਵਾਲ ਪੰਜਾਬ ਵਿੱਚ ਵਿਰੋਧੀ ਹੋਣ ਦਾ ਸਿਰਫ ਵਿਖਾਵਾ ਕਰ ਰਹੇ ਨੇ, ਇਸ ਲਈ ਜਨਤਾ ਸੁਚੇਤ ਰਹੇ।
ਨੂੰ ਮੈਂ ਕਹਿੰਦੀ ਹਾਂ ਕਿ ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ, ਜਿੱਥੇ ਵੀ ਕੋਈ ਰਿਸ਼ਤੇਦਾਰੀਆਂ ਹੋਣ ਲੁਧਿਆਣੇ 'ਚ, ਤੁਸੀਂ ਉੱਥੇ ਪਹੁੰਚੋ ਤੇ ਉਹਨਾਂ ਦੇ ਰਾਹੀਂ ludhiana ਵੈਸਟ 'ਚ ਆਪਣੇ ਜਾਣ ਪਛਾਣ ਦੇ ਲੱਭ ਕੇ ਜ਼ਰੂਰ ਪਾਰਟੀ ਵਾਸਤੇ ਪ੍ਰੇਰੋ, ਕਿਉਂਕਿ ਇਹ ਦੋਵੇਂ ਪਾਰਟੀਆਂ, ਕਾਂਗਰਸ ਪਾਰਟੀ ਤੇ aam aadmi party, ਜਿਨ੍ਹਾਂ ਦਾ ਇੰਡੀਆ ਅਲਾਈਅੰਸ ਦਿੱਲੀ ਵਿੱਚ ਹੈ, ਕਦੇ ਰਾਹੁਲ ਗਾਂਧੀ ਕੇਜਰੀਵਾਲ ਦੇ ਖਿਲਾਫ ਨਹੀਂ ਬੋਲੂਗਾ, ਕੇਜਰੀਵਾਲ ਇਹਨਾਂ ਦੇ ਖਿਲਾਫ ਨਹੀਂ ਬੋਲਣਗੇ। ਇੱਥੇ ਪੰਜਾਬ 'ਚ ਇਕੱਲੇ ਡਰਾਮਾ ਕਰਦੇ ਨੇ, ਉਹ ਉਹਨਾਂ ਨੂੰ ਹੱਥ ਨਹੀਂ ਲਾਉਂਦੇ, ਉਹ ਉਹਨਾਂ ਬਾਰੇ ਨਹੀਂ ਬੋਲਦੇ। ਇਹ ਦੋਨੋਂ ਇਕੱਠੇ ਨੇ, ਇਹ ਇਕੱਲੇ ਅਕਾਲੀ ਦਲ ਨੂੰ ਬਾਹਰ ਰੱਖਣਾ ਚਾਹੁੰਦੇ। ਪਹਿਲੇ ਕਾਂਗਰਸ ਨੇ ਲੁੱਟਿਆ ਪੰਜਾਬ ਨੂੰ, ਕਰਜ਼ਾਈ ਕੀਤਾ, ਝੂਠੇ ਲਾਰੇ ਲਾਏ, ਤੇ ਇਹਨਾਂ ਨੇ ਤਾਂ ਉਸ ਤੋਂ ਵੀ ਗਾਂਹ ਟੱਪ ਗਏ ਨੇ। ਜੇ ਤੁਸੀਂ ਵਿਕਾਸ ਚਾਹੁੰਦੇ ਹੋ, ਜੇ ਪੰਜਾਬ ਦੇ ਲੋਕੀ ਅਮਨ ਸ਼ਾਂਤੀ ਚਾਹੁੰਦੇ ਨੇ, ਜੇ ਤਰੱਕੀਆਂ ਚਾਹੁੰਦੇ ਨੇ, ਸਹੂਲਤਾਂ ਚਾਹੁੰਦੇ ਨੇ, ਫਿਰ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ।
ਖੇਲਾ ਹੈ ਤੋ ਸਿਆਸੀ ਮੇਲਾ ਹੈ, ਇੰਜ ਹੀ ਲੱਗ ਰਿਹਾ ਹੈ। ਹੁਣ ਸਵਾਲ ਇਹ ਨੇ ਕਿ ਸੰਮਨ ਕਿਸ ਦੇ ਕਹਿਣ ਤੇ ਭੇਜੇ ਗਏ? ਕੀ ਕੋਈ ਅਧਿਕਾਰੀ ਵੀ ਆਪਣੇ ਤੌਰ ਤੇ ਸੰਮਨ ਭੇਜ ਸਕਦਾ ਹੈ? ਤੇ ਇਹ ਸੰਮਨਾਂ ਵਾਲਾ ਰੌਲਾ ਚੋਣਾਂ ਤੋਂ ਚੰਦ ਦਿਨ ਪਹਿਲਾਂ ਹੀ ਕਿਉਂ ਪੈਂਦਾ ਹੈ? ਕਿਉਂ ਲੋਕਾਂ ਦੀਆਂ ਅੱਖਾਂ ਵਿੱਚ ਇਹ ਸਿਆਸੀ ਘੱਟਾ ਪਾਇਆ ਜਾਂਦਾ ਹੈ? ਖੈਰ, ਸਵਾਲ ਇੱਕ ਪਾਸੇ, ਪਰ ਸ਼ੁੱਕਰਵਾਰ ਦੇ ਦਿਨ ludhiana ਪੱਛਮੀ ਦੀ ਜ਼ਿਮਨੀ ਚੋਣ ਦੇ ਮੈਦਾਨ ਵਿੱਚ ਕੰਮ ਸੰਮਨੋ ਸੰਮਨੀ ਜ਼ਰੂਰ ਹੋਇਆ ਪਿਆ। Bureau report, P T C news.